ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਕੀ ਆ ਤੇ ਅੱਜ ਆਪਾਂ ਤੁਹਾਨੂੰ ਦਵਾਂਗੇ ਬਹੁਤ ਵੱਡੀ ਖੁਸ਼ਖਬਰੀ, ਸਪੈਸ਼ਲ ਉਹ ਵਾਲੇ ਜਿਹੜੇ ਡੇਲੀ ਮੇਰਾ ਵਲੌਗ ਦੇਖਦੇ ਆ ਜਾਂ ਕਿਤੇ ਕਿਤੇ ਵੀ ਦੇਖਦੇ ਆ ਜਾਂ ਜਿਨ੍ਹਾਂ ਨੂੰ ਮੇਰੇ ਵਲੌਗ ਵਧੀਆ ਲੱਗਦੇ ਆ। ਤੇ ਸੈਚਰਡੇ ਜਿੱਦਣ ਅਸ਼ਟਮੀ ਸੀਗੀ, ਕੰਜਕ ਪੂਜਨ ਸੀ, ਤੇ ਉਦਣ ਜੀ ਆਪਣਾ ਇਹ ਆ ਗਿਆ Google adsense। ਤੇ ਕੀ ਕਵਾਂ, ਮਤਲਬ ਕਿ ਸੋਚਿਆ ਨਹੀਂ ਸੀਗਾ ਵੀ ਇੱਕ ਸਾਲ ਦੇ ਵਿੱਚ ਮੈਂ ਆਪਣਾ ਚੈਨਲ ਮੋਨੋਟਾਈਜ਼ ਕਰ ਲੂੰਗੀ। ਚੌਵੀ ਮਾਰਚ ਨੂੰ ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ ਸੀ ਤੇ ਸ਼ਨੀਵਾਰ ਹੈ ਨਾ ਮਨੀ, ਉਦੋਂ ਡੇਟ ਕਿੰਨੀ ਸੀਗੀ? I think ਅੱਜ ਸੱਤ ਆ, ਪੰਜ ਪੰਜ ਤਰੀਕ ਨੂੰ, ਪੰਜ ਅਪ੍ਰੈਲ ਨੂੰ, ਪੰਜ ਅਪ੍ਰੈਲ ਨੂੰ ਮੇਰਾ ਇਹ Google adsense Saturday ਆ ਗਿਆ। ਤੇ ਬਸ ਮਤਲਬ ਖੁਸ਼ੀ ਆ, ਬਹੁਤ ਖੁਸ਼ੀ। ਮਿਹਨਤ ਬਹੁਤ ਕੀਤੀ, ਪਰ ਸੋਚਿਆ ਨਹੀਂ ਸੀ ਕਿ ਸ਼ਾਇਦ ਇੱਦਾਂ ਘਰੇਲੂ ਵਲੋਗ ਬਣਾਉਣ ਵਾਲੇ ਵੀ ਸਬਸਕ੍ਰਾਈ ਵਲੋਗਰ ਨੂੰ ਕੋਈ ਸਪੋਰਟ ਕਰ ਸਕਦਾ। ਪਰ ਜਿਨ੍ਹਾਂ ਨੇ ਵੀ ਮੇਰੇ ਘਰੇਲੂ ਵਲੋਗਸ ਦੇਖੇ, ਮੈਨੂੰ ਮੇਰੇ ਚੈਨਲ ਸਬਸਕ੍ਰਾਈਬ ਕੀਤਾ, ਮੈਨੂੰ ਸਪੋਰਟ ਕੀਤਾ, ਤੇ ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਜਦੋਂ ਆਪਾਂ ਨੂੰ ਪਹਿਲੀ ਪੇਮੈਂਟ ਆਊਗੀ ਤੇ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਹਜੇ ਤੱਕ ਪੇਮੈਂਟ ਨਹੀਂ ਆਈ, ਜਿਹਦਾ Google adsense ਆ ਗਿਆ, ਇਸ ਤੋਂ ਬਾਅਦ 'ਚ ਪੇਮੈਂਟ ਆਉਂਦੀ ਹੁੰਦੀ ਆ। ਤੇ ਬਾਕੀ ਆਪਾਂ ਇੱਦਾਂ ਹੀ ਘਰੇਲੂ ਵਲੋਗ ਬਣਾਉਂਦੇ ਰਵਾਂਗੇ। ਤੇ ਸਪੈਸ਼ਲ thanks ਉਸ ਵਾਹਿਗੁਰੂ ਜੀ ਦਾ ਤੇ ਮੇਰੇ ਸਬਸਕ੍ਰਾਈਬਰ ਦਾ, ਤੇ ਸਭ ਤੋਂ ਜ਼ਿਆਦਾ ਮੈਨੂੰ ਵਲੋਗ ਬਣਾਉਣ ਵਿੱਚ ਜਿਹਨੇ ਮੋਟੀਵੇਟ ਕੀਤਾ ਸੀ, ਇੱਕ ਤਾਂ ਪਹਿਲਾ ਜਿਹੜਾ ਇੱਕ ਉਹ ਜਾਂਦਾ ਵਾ, ਉਹਨੂੰ ਕੀ ਕਹੀਦਾ, ਕ੍ਰੈਡਿਟ ਕਹਿ ਦਿਓ, ਮੇਰੀ ਭੋਲੀ ਦੀਦੀ ਆ, ਮੇਰੀ ਭੂਆ ਦੀ ਕੁੜੀ, ਉਹਨੇ ਮੈਨੂੰ ਸਭ ਤੋਂ ਵੱਧ ਜ਼ਿਆਦਾ ਮੋਟੀਵੇਟ ਕੀਤਾ ਸੀ, ਨਹੀਂ ਤੂੰ ਵਲੋਗ ਬਣਾਇਆ ਕਰ, ਤੇਰੇ ਘਰੇਲੂ ਵਲੋਗ ਹੁੰਦੇ ਆ, ਸਾਰਿਆਂ ਦੇ ਦੇਖਣ ਵਾਲੇ ਹੁੰਦੇ ਆ ਤੇ ਫੈਮਿਲੀ 'ਚ ਦੇਖਣ ਵਾਲੇ ਹੁੰਦੇ ਆ। ਤੇ ਦੂਸਰਾ ਮੋਟੀਵੇਟ ਮਨਵੀਰ ਨੇ ਵੀ ਕੀਤਾ, ਤੇ ਮਨਵੀਰ ਦੇ ਡੈਡੀ ਨੇ ਵੀ ਬਹੁਤ ਮੋਟੀਵੇਟ ਕੀਤਾ। ਤੇ ਉਹ ਕਹਿੰਦੇ ਹੁੰਦੇ ਸੀ ਕੋਈ ਵੀ ਮਤਲਬ ਗਲਤ ਵਲੋਗ ਜਿਹੜਾ ਉਹ ਨਹੀਂ ਬਣਾਉਣਾ, ਨਾ ਹੀ ਕੋਈ ਲੱਚਰਤਾ ਵਾਲੇ ਵਲੋਗ ਬਣਾਉਣੇ ਆ, ਤਕਰੀਬਨ ਜਿਹੜੇ ਬਣਾਉਣੇ ਆ ਘਰੇਲੂ ਬਣਾਉਣੇ ਆ, ਜਿਹੜੇ ਕਿ ਸਾਰੇ ਦੇਖ ਸਕਣ। ਤੇ ਸੋ ਬਹੁਤ ਬਹੁਤ ਹੀ ਧੰਨਵਾਦ। ਤੇ ਹੁਣ ਆਪਣਾ ਦੇਖਿਓ ਜੀ ਅੱਗੇ ਵਲੋਗ। ਟਾਈਗਰ, ਸਵੀਟੀ ਕਿੱਥੇ ਹੈ ਟਾਈਗਰ? ਸਵੀਟੀ, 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 ਐ ਵਾਈਬ੍ਰੇਸ਼ਨ ਤੇ ਲੱਗੀ ਰਹਿੰਦੀ ਏ। ਹੂੰ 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 ਸਵੀਟੀ, ਟਾਈਗਰ, ਕੁੱਟ ਪਈ ਬਾਬੇ ਕੋਲੋਂ? ਇੱਥੇ ਵਾਸ਼ਰੂਮ ਕਰ ਦਿੰਦੇ ਨਾ ਤੁਸੀਂ, ਛਿੱਤਰ ਪਏ ਪਏ ਛਿੱਤਰ ਛਿੱਤਰ ਤਾਂ ਨਹੀਂ ਪਏ, ਦੌਕੇ ਪਏ ਹਨਾ। ਹੈ ਛੁੱਟੀ ਨਹੀਂ ਹੁੰਦੀ ਮਨੀ ਨੂੰ, ਹੁਣ ਜਿੱਦਣ ਛੁੱਟੀ ਹੋਈ ਫੇਰ ਤੁਹਾਡੀ ਨਹਾਈ ਕਰਾਵਾਂਗੇ। ਮੰਗੋ, ਪਾਰਟੀ ਦੇਵਾਂਗੇ ਤੈਨੂੰ, ਆਪਣਾ Google adsense ਆ ਗਿਆ। ਮੰਗੋ ਗੰਗਾ, ਗੰਗਾ, Google adsense ਆ ਗਿਆ ਆਪਣਾ।
ਗੰਗਾ।
ਮੰਗੋ
ਇਹ ਤੇ ਪਾਣੀ ਪੂਣੀ ਵੀ ਪਾਤਾ, ਉਹਦੇ ਕਰਕੇ ਮੱਖੀਆਂ ਵੀ ਨਹੀਂ ਬਹਿਣੀਆਂ।
ਮੰਗਲਾ, ਆਪਣਾ Google adsense ਆ ਗਿਆ, ਤੈਨੂੰ ਪਾਰਟੀ ਕਰਾਂਗੇ। ਮੰਗੋ ਮੰਗੋ, ਪਾਰਟੀ ਕਰਾਂਗੇ, Google adsense ਆ ਗਿਆ। ਚਲੋ ਜੀ, ਕੇਕ ਕੇਕ ਤਿਆਰ ਆ। ਇਹ ਵਾਲਾ ਕੇਕ ਕੱਟ ਦਿੰਨੇ ਆ। ਮਨੀ, ਪਹਿਲਾਂ ਤੈਨੂੰ ਸਰਵ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਕੱਢ ਲਈਏ ਧਾਰ ਤੇ ਬਹੁਤ ਖੁਸ਼ੀ ਆ, ਸਾਡਾ Google adsense ਆ ਗਿਆ। ਤੇ ਚੰਗੇ ਵਲੌਗਰਾਂ ਨੂੰ ਪਲੀਜ਼ ਸਪੋਰਟ ਕਰ ਦਿਆ ਕਰੋ। ਕਰਦੇ ਤਾਂ ਬਹੁਤ ਥੋੜੇ ਲੋਕ ਆ, ਮਤਲਬ ਕਿ ਸਾਡੇ ਵਰਗੇ ਵਲੌਗਰਾਂ ਨੂੰ ਸਪੋਰਟ, ਪਰ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਹੁਣ ਆਪਾਂ ਧਾਰ ਕੱਢ ਲਈਏ। ਚਲੋ ਨਾਨੂ ਫੀਡ।
ਡੱਬਾ ਲੈਣ ਗਿਆ ਸੀ ਬਾਹਰ। ਅੱਜ ਲੇਟ ਲਾਇਆ ਲੱਗਦਾ ਸੀਗਾ ਉੱਤੋਂ ਚੁੱਲ੍ਹੇ ਤੋਂ।
ਹਾਂ, ਚੋਕਰ
ਹੂੰ।
ਨਹੀਂ, ਲੇਟ ਤਾਂ ਨਹੀਂ ਲਾਇਆ? ਹਾਂ, ਲੇਟ ਲਾਇਆ ਸੀਗਾ। ਮੈਂ ਅੱਗ ਬੁਝਾ ਦਿੱਤੀ ਸੀਗੀ ਤੇ ਫਿਰ ਮੈਂ ਜਿਹੜਾ
ਪਰ ਤਾਂ ਵੀ ਸੇਕ ਸੀ, ਗਰਮ ਸੀਗਾ ਬਹੁਤ ਬਹੁਤ।
ਗਰਮ ਸੀਗਾ। ਨਹੀਂ, ਉਹਦਾ ਵੀ ਮੌਸਮ ਵੀ ਚੇਂਜ ਹੋ ਗਿਆ ਨਾ, ਠੰਡਾ ਜਲਦੀ ਨਹੀਂ ਹੁੰਦਾ।
ਉਹ ਠੰਡਾ ਨਹੀਂ ਹੁੰਦਾ, ਧੁੱਪ ਵੀ ਉੱਤੋਂ।
ਹਜੇ ਮੈਂ ਸਵੇਰ ਨੂੰ ਸਵਖਤੇ ਉਹ ਪਹਿਲਾਂ ਇਹਨੂੰ ਹੀ ਰਿੱਝਣ ਪਾ ਦੂੰਗੀ ਚੋਕਰ ਨੂੰ।
ਹੂੰ।
ਉਹ ਦੇ ਕੀ ਕਰਦੀ ਆ ਗੰਗਾ, ਫੇਰ ਖੁਰਲੀ ਦੇ ਵਿੱਚ ਖੜੀ ਆ।
ਖੁਰਲੀ ਨੀਵੀਂ ਆ ਨਾ ਆਪਣੀ।
ਹਾਂ, ਇਹ ਉੱਚੀਆਂ ਬਣਾਉਂਦੇ ਆ ਬਸ। ਮੈਂ ਕਿਹਾ ਹਜੇ ਕੀ ਪੈਸੇ ਖਰਚਣੇ ਆ, ਇੱਕ ਅੱਧੀ ਗਾਂ ਹੋਰ ਲਈਏ, ਫੇਰ ਕੰਮ ਵਧਾਈਏ। ਮੇਰੀ ਫੱਟੀ ਕਿੱਥੇ ਆ?
ਪੱਟੀ ਆ ਮੈਂ ਇੱਧਰ ਰੱਖਦੀ ਸੀ ਇਹਦੇ ਹੋ ਗਈ।
ਇਹਨੂੰ ਝੱਲ ਮਾਰਦੇ ਮੱਖੀਆਂ ਕਰਕੇ, ਜਦ ਤੱਕ ਪੱਖਾ ਨਹੀਂ ਲੱਗਦਾ।
ਨਾਲ।
ਹੁਣ ਅੱਜ ਪੱਖਾ ਲੈ ਕੇ ਆਊਗਾ ਮਨੀ, ਕੱਲ ਨੂੰ ਲਾਵਾਂਗੇ। ਪਾਣੀ ਦਾ ਸਹੀ ਪ੍ਰਬੰਧ ਨਹੀਂ, ਨਹੀਂ ਤੇ ਪਾਣੀ ਤਾਂ ਮੇਰੇ ਵਰਗੀ ਪਾ ਜਾਂਦੀ ਦੁਪਹਿਰ ਮੰਮੀ ਨਾਲ ਆ ਕੇ, ਦਾਦੀ ਤੇਰੀ ਨਾਲ ਆ ਕੇ।
ਹੂੰ।
ਤੇ ਉਹ ਪਰ ਪਾਣੀ ਪਿਆ ਪਿਆ।
ਕਿਲੋ ਦੁੱਧ ਹੁਣੇ ਘਟ ਗਈ ਆ ਗਰਮੀ ਕਰਕੇ।
ਪੱਖਾ ਲੱਗ ਗਿਆ, ਆਪੇ ਸਹੀ ਹੋ ਜਾਣਾ।
ਓਏ, ਇਹਨੂੰ ਨਵਾਇਆ ਕਰੀਏ ਰੋਜ਼। ਤੂੰ ਪੈਪ ਲਾਇਆ ਸੀਗਾ?
ਨਾ, ਬਾਲਟੀਆਂ।
ਹਾਂ, ਤੇ ਮੈਂ ਵੀ ਕੱਲ ਨੂੰ ਤੇਰੀ ਦਾਦੀ ਨਾਲ ਆ ਕੇ ਬਾਲਟੀਆਂ ਉੱਤੇ ਪਾਣੀ ਪਾ ਦੂੰਗੀ ਦੁਪਹਿਰ ਨੂੰ, ਹਨਾ?
ਹੂੰ, ਪਰ ਧਿਆਨ ਨਾ ਪਾਇਓ।
ਹਾਂ, ਜਾਂ ਫਿਰ ਸ਼ਾਮ ਨੂੰ ਮੈਨੂੰ ਨਾਲ ਲਿਆ ਕਰ ਉਦੋਂ, ਜਦੋਂ ਉਹਨਾਂ ਨੇ ਉੱਥੋਂ
ਹਾਂ, ਕਿਉਂਕਿ ਵੱਡੀ ਤਾਂ ਫੇਰ ਮਾੜਾ ਜਿਹਾ ਪਾਣੀ ਪੈ ਗਿਆ, ਥੋੜਾ ਦੋ ਤਿੰਨ ਕੱਪ ਤੇ ਖੜ ਜਾਣਾ।
ਮੈਂ ਤੇਰੀ ਉਹ ਨਹੀਂ ਖੜਦੀ।
ਛੋਟੀ ਛੋਟੀ ਜਿਹੜੀ ਉਹ ਮਾਰਨ ਨੂੰ ਕਦੀ ਕਦੀ ਆਉਂਦੀ ਆ।
ਚੱਲ ਉਹ ਤਾਂ ਦੁੱਧ ਵੀ ਨਹੀਂ ਹਜੇ ਇਦਾਂ ਦਾ ਕੋਈ ਨਹੀਂ, ਉਹ ਤਾਂ ਬਾਅਦ ਚ ਤੇਰੇ ਵਰਗਾ ਕਿਤੇ ਕਿਤੇ ਵੀ ਪਾ ਸਕਦਾ ਉੱਤੇ। ਇਹ ਤੇ ਜ਼ਰੂਰੀ ਆ ਰੋਜ਼ ਮੰਗੋ ਤੇ।
ਹੂੰ
ਉਹ ਚਲੇ ਗਏ ਸਵੀਟੀ ਟਾਈਗਰ ਨਾ, ਉਹ ਬਾਪੂ ਕੋ ਡਰਦੇ ਵੀ ਭੱਜ ਜਾਂਦੇ ਆ ਹੁਣ, ਹਨਾ?
ਹੂੰ
ਗਰਮੀ ਹੋ ਗਈ। ਤੂੰ ਇਹ ਸੋਚ, ਅਪ੍ਰੈਲ ਦੇ ਮਹੀਨੇ 'ਚ ਇੰਨੀ ਗਰਮੀ ਹੋ ਗਈ, ਹਜੇ ਗਾਂਹ ਕੀ ਬਣੂਗਾ ਮਈ, ਜੂਨ, ਤਿੰਨ ਮਹੀਨੇ, ਹਨਾ?
ਜੂਨ ਜੁਲਾਈ ਚ ਬਸ ਚੀਕਾਂ ਪੈਣੀਆਂ ਉਦੋਂ।
ਚੀਕਾਂ ਵੀ ਪੈਣੀਆਂ ਤੇ ਉੱਦਾਂ ਵੀ
ਉਦੋਂ ਸਪ੍ਰਿੰਕਲਰ ਜਾਂ ਫੋਗਰ ਹੁੰਦੇ ਜਿਹੜੇ, ਉਦੋਂ ਲਾ ਲਵਾਂਗੇ।
ਹਜੇ ਉੱਦਾਂ ਵੀ ਆਪਣੇ ਇੱਥੇ ਰੁੱਖ ਕਰਕੇ ਫੇਰ ਵੀ ਉਹ
ਹੈ ਹਜੇ ਠੰਡ।
ਹਵੇਲੀ ਜਿਹੜੀ ਆ ਉਹ ਠੰਡੀ ਆ, ਜੋ ਰੁੱਖ ਵਾ ਨਾ, ਜਾਮਨ ਜੁਮਨ ਆ।
ਹੂੰ
ਜਿਹੜੇ ਰੜੇ ਆ ਉਹਨਾਂ ਨੂੰ ਬਹੁਤ ਔਖਾ। ਉਹਨਾਂ ਦੇ ਤਾਂ ਕਈਆਂ ਨੇ ਹੁਣੇ ਹੀ ਉਹ ਸਪਿੰਕਲਰ ਜੇ ਕੀ ਉਹ ਮਤਲਬ ਫੁਹਾਰੇ ਜੇ ਪਾਣੀ ਵਾਲੇ ਪਸ਼ੂਆਂ ਦੇ ਦੁਆਲੇ ਜੇ ਹੁਣੇ ਹੀ ਚਲਾਏ ਹੋਏ ਆ ਲੋਕਾਂ ਨੇ, ਡੇਅਰੀ ਫਾਰਮ ਵਾਲਿਆਂ ਨੇ।
ਸਪ੍ਰਿੰਕਲਰ। ਹਾਂ। ਹੂੰ
ਲੋ ਜੀ, ਤੇ ਬਾਲਟੀ ਅਸੀਂ ਧੋ ਕੇ ਇੱਥੇ ਰੱਖ ਜਾਈਦੀ ਆ ਤੇ ਕੈਨੀ 'ਚ ਦੁੱਧ ਪਾ ਕੇ ਲੈ ਜਾਈਦਾ। ਉਹ ਟਟਿਓਲੀ ਨੇ ਮੈਨੂੰ ਲੱਗਦਾ ਇੱਥੇ ਆਂਡੇ ਦਿੱਤੇ ਹੋਣੇ ਆ, ਜਿਹੜਾ ਇੱਥੇ ਗਏ ਆ ਨਾ ਰੌਲਾ ਪਾਉਂਦੀ।
ਹੋ ਸਕਦਾ।
ਉਹ ਮੈਂ ਤੋੜ ਲਾਂ ਧਨੀਆ, ਮੈਂ ਡਲੀ ਮੂੰਗੀ ਰੱਖੀ ਆ, ਉੱਥੇ ਪਾ ਲੂੰ। ਤੇ ਦਾਦੀ ਤੇਰੀ ਕਹਿੰਦੀ ਸੀ ਲਸਣ ਵੀ ਲੈ ਆਈ। ਕੱਲ ਨੂੰ ਅਸੀਂ ਲਾਵਾਂਗੇ ਜੀ ਕਰੇਲਿਆਂ ਦੀਆਂ ਵੇਲਾਂ ਲੈ ਕੇ ਆਏ ਆ ਉੱਥੇ ਜਿੱਥੇ ਆ ਸਫੈਦੇ ਲਾਏ ਨਾ, ਸਾਰਾ ਥਾਂ ਖਾਲੀ ਵਿੱਚ। ਉਹ ਦੇਖੋ ਉਹਦੇ ਭਾਈ ਭੰਗ ਮਲਣ ਦਿਆ, ਉਹ ਉਹਦੇ ਨਸ਼ੇੜੀ, ਉਹ ਉਹਦੇ ਦੂਰ ਉਹਦੇ, ਹਨਾ?
ਆਹੋ।
ਆਪਾਂ ਵਿਚਾਰੇ ਦੀ ਪ੍ਰਾਈਵੇਸੀ ਭੰਗ ਕਰਤੀ।
ਉਹਦਾ ਕਿਹੜਾ ਮੂੰਹ ਦੇਖਦਾ। ਆਹ ਤੇ ਹੋ ਗਏ ਓਦਾਂ ਨਾ ਬੂਟੇ ਆਹ ਵਾਲੇ ਮਿਰਚਾਂ ਦੇ,
ਉਹ ਹੋ ਜਾਣੇ ਟਮਾਟਰਾਂ ਦੇ ਜ਼ਿਆਦਾ ਸੌਖੇ ਹੋਏ ਕਿਉਂਕਿ
ਟਮਾਟਰਾਂ ਦੇ ਜ਼ਿਆਦਾ ਹੀ ਉਹ ਨਿੱਕੇ ਨਿੱਕੇ ਜਿਹੇ ਸੀਗੇ।
ਬਰੀਕ ਆ ਨਾ ਜੜ, ਸੌਖੀ ਫੜੀ ਆ ਇਹਨਾਂ ਨੇ।
ਹੂੰ ਆਹ ਬੂਟਾ ਬਾਬੇ ਨੂੰ ਕਹੀ ਪੱਟੀ ਨਾ, ਡੈਡੀ ਨੂੰ ਕਹੀ ਆਹ ਵਾਲਾ ਧਨੀਏ ਦਾ।
ਪੱਟਣਾ ਹੀ ਨਹੀਂ, ਸਗੋਂ ਤੋਂ ਸੁੱਕ ਲੈਣ ਦੇਣਾ ਇਹਨੂੰ ਅੱਗੇ।
ਆਹ ਦੇਖੋ ਰਾਹ ਸੁੱਕ ਲੈਂਦੀ, ਬੀਜ ਜਿਹਾ ਬਣ ਜਾਂਦਾ ਹੁੰਦਾ। ਦਾਦੀ ਤੇਰੀ ਨੂੰ ਲਸਣ ਤੋਂ ਬਿਨਾਂ ਚੰਗੀ ਨੀ ਲੱਗਦੀ ਦਾਲ ਦੂਲ, ਦਾਦੀ ਤਾਂ ਕਹਿ ਦਿੰਦੀ ਲੈ ਕੇ ਆਇਓ। ਪੱਟਣਾ ਆਖਰਿਆ ਕਹਿੰਦੇ।
ਕੀ?
ਆਹਾ ਚੌਦਾਂ ਤਰੀਕ ਨੂੰ ਸ਼ਾਇਦ ਤੁਹਾਨੂੰ ਛੁੱਟੀ ਹੋਣੀ ਆ, ਉਦਾਂ ਗੌਰਮੈਂਟ ਨੇ ਐਲਾਨ ਕੀਤਾ, ਅੰਬੇਦਕਰ ਜਯੰਤੀ ਆ ਨਾ ਉਧਰ ਨੂੰ,
ਆਓ ਬਸ। ਹੂੰ।
ਗੌਰਮੈਂਟ ਛੁੱਟੀ ਦਾ ਐਲਾਨ ਕੀਤਾ ਹੋਇਆ। ਆਹ ਮੇਰੇ ਤੋਂ ਤੇਰੀ ਡੁੰਟਰੀ ਨਹੀਂ ਪੱਟਿਆ ਗਿਆ, ਪੱਟਿਆ ਗਿਆ। ਲਸਣ ਹੁਣ ਸਾਡਾ ਦਿਖਣੋਂ ਹੀ ਹਟ ਗਿਆ ਵੀ ਚਾਹ ਹੋ ਗਿਆ, ਉਹ ਡਿੱਗ ਗਿਆ, ਹੁਣ ਸਾਰਾ ਪੱਟਾਂਗੇ ਤੇ ਇਹਨੂੰ ਬੰਨ੍ਹ ਕੇ ਰੱਖਾਂਗੇ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦੇ ਵਲੌਗ the and. ਹੁਣ ਜਾ ਕੇ ਦਾਲ ਨੂੰ ਲਾਵਾਂਗੇ ਤੜਕਾ। ਭਾਂਡੇ ਅੱਜ ਮਨਵੀਰ ਦੀ ਦਾਦੀ ਨੇ ਮਾਂਜ ਦਿੱਤੇ ਸੀ, ਇੱਦਾਂ ਹੀ ਰਲ ਮਿਲ ਅਸੀਂ ਕੰਮ ਕਰ ਲੈਂਦੀ ਹਾਂ ਨੌ ਸੱਸ। ਤੇ ਫੇਰ ਮਿਲਾਂਗੇ ਜੀ, ਫੇਰ ਮਿਲਾਂਗੇ ਜੀ ਕਿਸੇ ਨਵੀਂ ਵੀਡੀਓ ਨਾਲ, ਕਿਸੇ ਨਵੇਂ ਵਲੌਗ ਨਾਲ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।